ਆ ਗਿਆ, ਆ ਗਈ, ਆ ਗਈ ਮੇਰੀ ਡੋਲੀ ਮੋਲੀ ਡੋਲੀ ਮੋਲੀ ਡੋਲੀ ਮੋਲੀ ਡੋਲੀ ਮੋਲੀਆਂ, ਮੇਰੀਆਂ ਡੋਲੀਆਂ ਮੋਲੀਆਂ ਨਹੀਂ ਮੇਰੀ ਪਾ ਲੋ। ਉਹ ਤੇਰੀ, ਉਹ ਤੇਰੀ, ਉਹ ਤੇਰੀ, ਉਹ ਸੱਟਤਾ ਸਾਨੂੰ ਤੂੰ, ਸਾਨੂੰ ਸੱਟ ਹੀ ਦਿੱਤਾ ਪੰਡਤ ਨੇ, ਧੱਕਾ ਮਾਰਤੇ। Happy birthday to you Tania, happy day to you. ਨੀ ਤੂੰ ਆ ਚਿਮਟੇ ਚੱਕੀ ਜਾਨੀ ਆ ਹੈ? ਪੱਤੀ ਐ, ਮਰਵਾ ਨਾ ਲਈ ਕਿਸੇ ਦੇ ਮੂੰਹ ਤੇ ਨਾ ਵੱਜੇ, ਘਮਾਉਣੀ ਆ ਤੂੰ। ਹੋਰ ਤਾਨੀਆ ਠੀਕ ਹੈ? ਅੱਜ ਫਿਰ ਬਰਥਡੇ ਆ ਮੇਰੀ ਧੀ ਦਾ। ਬਰਥਡੇ ਦਾ ਮੈਂ ਗਿਫਟ ਦੇਣਾ ਤੁਹਾਨੂੰ। ਲੈ, ਹੈਪੀ ਬਰਥਡੇ ਦਾ ਗਿਫਟ ਆ ਗਿਆ, ਪ੍ਰੋਜੈਕਟ ਹੈ। ਹੈ ਹਾਂ, ਤੈਨੂੰ ਦੁੱਧ ਹੀ ਚੱਕਾ ਮੈਂ। ਤੂੰ ਵੱਡੀ ਹੋ ਗਈ ਹੁਣ, ਤੂੰ ਨਿੱਕੀ ਜਿਹੀ ਆ ਕਿਤੇ, ਤੂੰ ਤਾਂ ਏਡੀ ਵੱਡੀ ਹੋ ਗਈ ਹੁਣ। ਤੂੰ ਚੂਲੇ ਜਾਣਾ, ਤੂੰ ਚੂਲੇ ਜਾਣਾ, ਤੂੰ ਵਨ ਟੂ ਥ੍ਰੀ ਸਿੱਖਣਾ, ਏ ਬੀ ਸੀ ਸਿੱਖਣੀ ਆ ਤੂੰ। ਚੂਲੇ ਜਾਊਗੀ ਸਾਡੀ ਛਿੰਮੋ, ਚੂਲੇ ਜਾ। ਉਹ ਲੈ ਲੈ, ਤੇਲ ਲਾਈ ਜਾਂਦੇ ਆ, ਤੇਲ ਲਾਈ ਜਾਂਦੇ ਸਿਰ ਨੂੰ, ਹਨਾ? ਬਾਬਾ ਜੀ ਦੇ ਸਿਰ ਨੂੰ ਤੇਲ ਲਾਈ ਜਾਂਦੇ ਆ। ਬਹੂ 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 ਬਹੂ, ਆਈ ਹਾਈ, ਬਹੂ ਬਹੂ ਬਹੂ। ਸਾਕਸ਼ੀ ਭੈਣੇ, ਸਤਿ ਸ੍ਰੀ ਅਕਾਲ, thank you ਆਏ ਤੁਸੀਂ ਗਰਾਊਂਡ 'ਚ ਆਏ। ਹਾਂ ਬਾਈ ਜੀ, ਦੋਨਾਂ ਦਾ। ਪਰਮਜੀਤ ਕਿੱਥੇ ਆ? ਬਹਾਨਾ ਸੇਮ ਹੀ ਹੈ ਕਾਟਾ ਟਾ ਇੱਧਰ ਅਲੱਗ ਅਲੱਗ। ਹਾਂ ਪਾਪਾ, ਕੀ ਹੋ ਗਿਆ ਸੀ ਨੂੰ? ਡਟਦਾ ਉਹਦਾ ਕੀ ਹੋ ਗਿਆ? ਸਿਰ ਦਾ ਹੁੰਦਾ ਸੀ, ਸਿਰ ਦਾ। ਜਾ ਬੱਚੀ, ਜ਼ਿੰਦਗੀ 'ਚ ਕਦੇ ਤੇਰਾ ਸਿਰ ਨਹੀਂ ਦੁਖੂਗਾ। ਜਵਾਕਾਂ ਦਾ ਪੇਪਰ ਅੱਜ ਸੌਂ ਖਾ। ਕਾਹਦਾ? ਮੈਥ ਦਾ ਪੇਪਰ ਆ? ਪੰਜਾਬੀ ਦਾ। ਤੇਰਾ ਕਾਹਦਾ ਵਾ? ਪੰਜਾਬੀ ਦਾ। ਤੇਰਾ ਕਾਹਦਾ ਪੇਪਰ ਆ? ਗੁਰਪ੍ਰੀਤ ਸਿੰਘ, ਸਰਦਾਰ ਗੁਰਪ੍ਰੀਤ ਸਿੰਘ, ਪੱਗ ਬੰਨ ਕੇ ਸਰਦਾਰ ਸਾਹਿਬ। ਭਜਾਤਾ, ਭਜਾਤਾ ਉਹਨੂੰ, ਭਜਾਤਾ ਆਪਾਂ, ਭਜਾਤਾ, ਭੋਤਾ ਭੋਤਾ, ਭਜਾਤਾ ਉਹਨੂੰ, ਭਜਾਤਾ। ਆ ਆ ਗਈ ਫੇਰ, ਆ ਗਈ ਸ਼ੈਨੀ, ਫੇਰ ਆ ਗਈ, ਫੇਰ ਆ ਗਈ ਸ਼ੈਨੀ, ਫੇਰ ਆ ਗਈ ਸੀਗੀ ਸ਼ੈਨੀ, ਆ ਗਈ ਜੀ ਫੇਰ। ਓਏ ਹਾਂ ਵੀ ਬੱਚਿਓ, good morning.
Good morning ਬਾਈ ਜੀ।
Good morning.
Good morning ਬਾਈ
Happy birthday to you Tania ਦੀਦੀ, ਹੈਪੀ ਬਰਥਡੇ ਟੂ you. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਧਰ ਆਓ ਬੱਚਿਓ ਸਾਰੇ। ਅੱਜ ਸਾਡੀ ਧੀ ਰਾਣੀ ਦਾ, ਤਾਨੀਆ ਦਾ ਹੈਪੀ ਬਰਥਡੇ ਆ ਜੀ। ਤੇ ਅੱਜ ਇਹਨਾਂ ਦੀ ਇਹ ਪ੍ਰੋਜੈਕਟ, ਅੱਜ ਆ ਪ੍ਰੋਜੈਕਟ ਦਿਖਾ, ਅੱਜ ਇਹਨਾਂ ਨੇ ਸਕੂਲੇ ਪ੍ਰੋਜੈਕਟ ਬਣਾ ਕੇ ਵੀ ਲੈ ਕੇ ਜਾਣੇ ਸੀਗੇ। ਦੇਖੋ ਸਾਡੀ ਸਾਕਸ਼ੀ ਨੇ ਕਿੰਨਾ ਸੋਹਣਾ ਪ੍ਰੋਜੈਕਟ ਬਣਾਇਆ। ਸਾਇੰਸ ਦਾ ਵਾ ਇਹ, ਮੈਥ ਦਾ। ਤੇ ਉਧਰ ਪਿੱਛੇ ਜੱਸੀ ਨੇ ਉਹ ਕੀ ਆ ਇਹ ਇਹ ਵੀ ਪ੍ਰੋਜੈਕਟ ਕੀ ਬਣਾਇਆ? ਕਿਲਾ ਬਣਾਇਆ, ਕਿਲਾ। ਤੇ ਇਹ ਬੱਚਿਆਂ ਦੇ ਸਕੂਲ ਦੇ ਪ੍ਰੋਜੈਕਟ ਵੀ ਚੱਲਦੇ ਆ, ਪੇਪਰ ਚੱਲਦੇ ਆ ਹੁਣ। ਜਿਹੜੀਆਂ ਕਲਾ ਆ ਹੁੰਦੇ ਆ ਪੇਪਰ, ਦਸੰਬਰ ਟੈਸਟ ਚੱਲਦੇ ਆ ਨਾ ਇਹ, ਦਸੰਬਰ ਟੈਸਟ ਚੱਲਦੇ ਹੈ, ਵੀਹ ਨੰਬਰਾਂ ਦੇ ਟੈਸਟ ਆ ਇਹ। ਤੇ ਸਾਡੇ ਬੱਚੇ ਬੱਚੀਆਂ ਸਾਰੇ ਸਕੂਲੇ ਜਾਂਦੇ ਆ ਹੁਣ। ਤੇ ਅਰਦਾਸ ਕਰਿਓ ਇਹਨਾਂ ਦੇ ਆਉਣ ਵਾਲੇ ਭਵਿੱਖ ਵਾਸਤੇ, ਇਹਨਾਂ ਦੀ ਤੰਦਰੁਸਤੀ ਵਾਸਤੇ, ਚੜ੍ਹਦੀ ਕਲਾ ਵਾਸਤੇ। ਅੱਜ ਸਾਡੀ ਤਾਨੀਆਂ ਦਾ ਹੈਪੀ ਬਰਥਡੇ ਆ। ਤੇ ਮੇਰੀ ਧੀ ਨੇ ਅੱਜ ਸਵੇਰੇ ਸਵੇਰੇ ਮੇਰੇ ਨਾਲ ਇੱਕ ਪ੍ਰੋਮਿਸ ਕੀਤਾ ਵੀ ਮੈਂ ਤੁਹਾਨੂੰ ਪਾਪਾ ਮਾਣ ਮਹਿਸੂਸ ਕਰਾਉਂਗੀ, ਮੈਂ ਤੁਹਾਨੂੰ ਵੱਡਾ ਇੱਕ ਕੋਈ ਅਹੁਦਾ ਲੈ ਕੇ ਦਿਖਾਵਾਂਗੀ ਇੱਕ ਦਿਨ, ਮੈਂ ਤੁਸੀਂ ਮੇਰੇ ਤੇ ਫਖਰ ਕਰੋਗੇ। ਤੇ ਅਸੀਂ ਇਸੇ ਤਰ੍ਹਾਂ ਆਪਣੇ ਇਹਨਾਂ ਧੀਆਂ ਪੁੱਤਾਂ ਤੇ ਮਾਣ ਮਹਿਸੂਸ ਕਰੀਏ, ਫਖਰ ਕਰਦੇ ਰਹੀਏ। ਸੱਚੇ ਪਾਤਸ਼ਾਹ ਕਿਰਪਾ ਕਰਨ ਜੀ ਸਾਰਿਆਂ ਤੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਚਲੋ ਬਾਏ ਬਾਏ, ਬਾਏ ਬਾਏ। ਚਲੋ ਚੁੱਲੇ ਆਟੋ ਚੱਲੇ, ਆਟੋ ਚੱਲੇ, ਆਟੋ ਲੈ ਕੇ ਜਾਈ ਸਿਮਰਨ ਨੂੰ।
ਲੈ ਦੋ ਦੋ ਲੈ।
ਹਾਂ, ਚੁੱਲੇ ਚੱਲਿਆ ਤੂੰ? ਬਾਏ ਬਾਏ, ਮੈਂ ਛੱਡ ਗਿਆ ਵਾਂ। ਚੱਲ hip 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 hip, ਬੋਲੇ ਸੋ ਨਿਹਾਲ। ਚੱਲੇ ਆਂ ਸਕੂਲੇ ਨਿੱਕੇ ਨਿੱਕੇ ਬਾਲ ਜੀ। ਉਹ ਮੇਰੀ ਅੰਚੂ ਮਨ ਆ ਗਈ, ਸਾਡੀ ਅੰਚਿਕਾ ਵੀ ਆ ਗਈ। ਬਾਏ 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 ਬੱਚੇ, ਬਾਏ ਬਾਏ। ਅੰਚਿਕਾ, ਅੰਚਿਕਾ, ਆ ਕਿੰਨੇ ਸੋਹਣੇ ਬੂਟ ਪਾਏ ਆ ਨਾ ਕੀਰਤ ਦੇ ਬੂਟ ਪਾਏ ਆ, ਕਿੰਨੇ ਨਿੱਕੇ ਸੋਹਣੇ ਸੋਹਣੇ ਬੂਟ ਪਾਏ ਆ। ਧੱਗਾ ਕਿੰਨਾ ਸੋਹਣਾ ਪਾਇਆ ਕੀ ਆ, ਫੁੱਲ ਕਿੰਨਾ ਸੋਹਣਾ ਲਾਇਆ ਇਹਨੇ ਆ, ਪੋਪੀ ਕਿੰਨੀ ਸੋਹਣੀ ਪਾਈ ਆ ਇਹਨੇ। ਕੀ ਤੂੰ ਆ?